ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਮਾਈ YouTube channel Jass Meho vlogs ਤੇ। ਤੇ ਅੱਜ ਦੀ ਇਹ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਅੱਜ ਦੀ ਇਹ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਦਹੀਂ ਭੱਲੇ ਤੇ। ਦਹੀਂ ਭੱਲੇ ਤੇ ਦਹੀਂ ਭੱਲੇ ਵੈਸੇ ਤਾਂ ਕਿਵੇਂ ਬਣਦੇ ਆ ਸਾਰਿਆਂ ਨੂੰ ਪਤਾ ਹੀ ਆ, ਨੋਰਮਲ ਜੀ ਸਿੰਪਲ ਜੀ ਰੈਸਪੀ ਆ, ਹੈ ਨਾ। ਅਤੇ ਵੈਸੇ ਫਿਰ ਵੀ ਆਪਾਂ ਆਪਣੇ ਤਰੀਕੇ ਨਾਲ ਜਿੱਦਾਂ ਬਣਾਉਣੇ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ, ਸ਼ੇਅਰ ਕਰਦੇ ਹਾਂ। ਅਤੇ ਇਹ ਅਸੀਂ ਅੱਜ ਤਾਂ ਸੋਚਿਆ, ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਇੱਦਾਂ ਦੀ ਗਰਮੀ 'ਚ ਇੱਕ ਹੈਵੀ ਖਾਣੇ ਨੂੰ, ਕੁਛ ਵੀ ਹੈਵੀ ਜਿਹਾ ਖਾਣੇ ਨੂੰ ਜਾਂ ਕੋਈ ਗਰਮ ਚੀਜ਼ਾਂ ਖਾਣੇ ਨੂੰ ਦਿਲ ਨਹੀਂ ਕਰਦਾ, ਹੈ ਨਾ। ਅਤੇ ਫਿਰ ਅਸੀਂ ਸੋਚਿਆ ਬੱਚਿਆਂ ਨੂੰ ਮਤਲਬ ਕੁਛ ਠੰਡੀਆਂ ਠੰਡੀਆਂ ਚੀਜ਼ਾਂ ਜਿਹੀਆਂ ਬਣਾ ਕੇ ਖਿਲਾਈਆਂ ਜਾਣ, ਹੈ ਨਾ। ਦਹੀਂ ਭੱਲੇ ਬਣਾ ਕੇ ਖਾਏ ਖਵਾਏ ਜਾਣ ਅਤੇ ਨਾਲੇ ਅਸੀਂ ਆਪ ਖਾਂਦੇ ਹਾਂ, ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਨਾਲੇ ਬੱਚਿਆਂ ਨੂੰ ਖਵਾਉਂਦੇ ਹਾਂ। ਚਲੋ ਆਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿੱਦਾਂ ਬਣਦੇ ਆ ਦਹੀਂ ਭੱਲੇ। ਇੱਧਰ ਬਾਅਦ ਆਪਾਂ ਨੇ ਰਿਫਾਇੰਡ ਆ ਗਿਆ ਆਪਣਾ ਤਿਆਰ ਬੈਟਰ। ਦੂਆ ਫੋਨ
ਨਾ ਬੈਠ ਉਹ ਹੋ ਗਿਆ ਤਾਂ ਹੈ ਮੈਂ ਬੈੱਡ ਮੇਰੇ ਤੇ ਲੈ ਲਈ।
ਫੋਨ ਗਿਆ ਵਾ।
ਠੀਕ ਹੈ।
ਕਿਆ ਠੀਕ ਆ?
ਉਹ ਲਿਆਵਾਂ ਕੈਰੀਆਂ।
ਉਹ ਪਈ ਹੋਣੀ ਹਜੇ।
ਨਾ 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 ਪੱਕ ਜਾਣੀ।
ਇਹਨੂੰ ਸਾਰਾ ਦਿਨ ਕੋਈ ਕੰਮ ਨਹੀਂ ਹੈਗਾ। ਉਹ ਉੱਠ ਜਾ, ਤੈਂ ਨਹੀਂ ਖਾਣੇ ਦਹੀਂ ਭੱਲੇ? ਖਾਣੇ ਨਹੀਂ ਹੈਂ? ਨਾ ਤੈਨੂੰ ਮੈਂ ਇੰਨਾ ਸੋਹਣਾ ਨਹਾ ਕੇ ਰੱਖ ਭੇਜਿਆ ਤਾਂ ਤੂੰ ਆ ਕਿੱਥੇ ਲਿਬੜ ਗਿਆ? ਇਹ ਕਿਵੇਂ ਲਿਬੜ ਗਿਆ, ਸਾਹ ਚੜਾਇਆ। ਕਿਆ ਹੋਇਆ ਤੈਨੂੰ? ਗਰਮੀ ਲੱਗਦੀ ਆ ਹੈਂ? ਨਾਲੇ ਜਿਹੜੇ ਬਾਹਰ ਫਿਰਦੇ ਆ ਉਹਨਾਂ ਨੂੰ ਤਾਂ ਗਰਮੀ ਲੱਗਦੀ ਨਹੀਂ, ਜਾਂ ਸਾਨੂੰ ਤਾਂ ਲੱਗਦੀ ਨਹੀਂ, ਤੈਨੂੰ ਇਕੱਲੇ ਨੂੰ ਲੱਗਦੀ ਹੈ ਗਰਮੀ, ਹਨਾ? ਚਲੋ ਉੱਠ, ਦਹੀਂ ਭੱਲੇ ਬਣ ਗਏ, ਤੂੰ ਹੀ ਖਾ ਲਾ। ਖਾਣੇ ਨਹੀਂ ਹੈਂ? ਇਹਦੀਆਂ ਮੌਜਾਂ ਲੱਗੀਆਂ ਹੋਈਆਂ, ਪਿਆ ਪੱਖੇ ਥੱਲੇ ਆਰਾਮ ਨਾਲ। ਕਿਸੇ ਨੂੰ ਨਹੀਂ, ਇਕੱਲੇ ਨੂੰ ਇਕੱਲੇ ਨੂੰ ਪੱਖਾ ਲੱਗਿਆ ਹੋਇਆ, ਇਕੱਲਾ ਹੀ ਪਿਆ ਕਮਰੇ 'ਚ। ਉੱਠ ਜਾ, ਸੁਣਦਾ ਨਹੀਂ। ਉੱਠ ਉੱਠ ਉੱਠ, ਚੱਲ ਉੱਠ, ਸ਼ਾਮ ਹੋ ਗਈ ਹੁਣ, ਸੌਣਾ ਨਹੀਂ ਹੈਗਾ ਨਾ? ਸੌਣਾ ਨਹੀਂ, ਉੱਠਣਾ ਨਹੀਂ। ਸਾਰਾ ਦਿਨ ਸੋਇਆ ਰਹਿੰਦਾ, ਸਾਰਾ ਦਿਨ। ਕਿਆ ਤੈਨੂੰ ਕਿਆ ਤੈਨੂੰ ਕਿਆ ਤੈਨੂੰ ਉਹ ਪਈ ਹੈ, ਸੁਸਤੀ ਪਾਈ ਇੰਨੀ ਤੈਂ, ਇੰਨੀ ਕਿਆ ਨੀਂਦ ਆਉਂਦੀ ਤੈਨੂੰ?
ਕੋਈ ਸਬਜ਼ੀ ਵਾਲਾ ਸਬਜ਼ੀ ਧੁੱਕ ਲੱਗਿਆ ਨਾ।
ਅੜ ਆਇਆ, ਆ ਚੱਲੀ ਮੈਂ, ਆ ਜਾ ਚੱਲੀ, ਆ ਆ ਜਾ। ਅੱਖਾਂ ਜਿਹੀਆਂ ਖੋਲ ਕੇ ਸੌ ਦੇਖ ਲੈਂਦਾ, ਫੇਰ ਸੌ ਜਾਂਦਾ। ਚੱਲ ਆ ਚੱਲੀਏ, ਆ ਜਾ ਚੱਲੀਏ, ਨੀ ਆ ਜਾ ਚੱਲੀਏ, ਆ ਜਾ ਚੱਲੀਏ। ਆ ਦੇ ਆ ਦੇਖੋ ਬਾਹਰ ਫਿਰਨੇ ਵਾਲਾ ਕਿਵੇਂ ਚਾਂਭਲਿਆ ਪਿਆ, ਇੱਥੇ ਆ ਕੇ ਮਸਤੀਆਂ ਮਾਰਦਾ ਪੂਰੀਆਂ। ਆ ਬਾਹਰ ਫਿਰਦਾ ਹੁੰਦਾ ਕਿਤੇ ਸੜਿਆ ਜਿਹਾ ਬਣਿਆ ਵਾ ਹੁੰਦਾ ਤਾ ਜਮਾਂ ਹੀ, ਉੱਥੇ ਫਿਰਦਾ ਤਾ ਢੇਰਾਂ 'ਚ ਕੂੜਾ ਕਰਕਟ ਚੁਗਦਾ। ਇੱਥੇ ਆ ਕੇ ਹੁਣ ਪਤਾ ਨਹੀਂ ਕਿਆ ਬਣ ਗਿਆ, ਕਹਿੰਦਾ ਮੈਂ ਹੁਣ ਹੋਰ ਉਹਨਾਂ ਨੂੰ ਵੜਨ ਨਹੀਂ ਦਿੰਦਾ ਕੁੱਤਿਆਂ ਨੂੰ ਸਾਡੇ ਘਰਾਂ। ਚੌਧਰ ਕਰਦਾ ਪੂਰੀ ਸਾਡੇ ਘਰ ਤੇ, ਮੈਂ ਹੀ ਆ ਜੋ ਹੈਗਾ। ਕੁੱਤਿਆਂ ਦਾ ਕੁੱਤਿਆਂ ਨੂੰ ਕਿਸੇ ਨੂੰ ਘਰ 'ਚ ਵੜਨ ਨਹੀਂ ਦਿੰਦਾ ਹੈਗਾ, ਲੋਕਾਂ ਨੂੰ ਵੀ। ਇਕੱਲਾ ਹੀ ਪਿਆ ਪੱਖਾ ਲਾਈ ਹੈਂ, ਤਾਂ ਇਕੱਲੇ ਦੇ ਪਿਆ।
ਲੈ ਬਾਕੀ ਤੇ ਮੈਂ ਬਣਾਉਣਾ।
ਕਿਆ ਬਣਾਉਣਾ ਤਾ?
ਹੈ ਨਹੀਂ ਹੁਣ। ਵੱਧ ਪਿਆ ਬਣਾਉਣਾ।
ਉਹਦੀ ਥੋੜੀ ਬਣਾਉਣੀ ਆ।
ਇਹ ਹੋ ਗਏ ਆਪਣੇ ਤਿਆਰ ਦਹੀਂ ਭੱਲੇ। ਹੁਣ ਇਹਨਾਂ ਨੂੰ ਪਾਉਂਦੇ ਆਪਾਂ, ਪਲੇਟਿੰਗ ਕਰਦੇ ਆ ਪਲੇਟਿੰਗ। ਇੱਧਰ ਆਪਣਾ ਹੋ ਰਿਹਾ ਦਹੀਂ ਤਿਆਰ, ਭੱਲੇ ਆਪਣੇ ਰੈਡੀ ਆ। ਹੁਣ ਆਪਾਂ ਨੇ ਦਹੀਂ ਤਿਆਰ ਕਰਨਾ, ਦਹੀਂ ਤਿਆਰ ਕਰਕੇ ਕਰਨੀ ਆਪਾਂ ਨੇ ਪਲੇਟਿੰਗ ਨਿਆਣਿਆਂ ਲਈ। ਆਪਾਂ ਖਿਲਾਉਂਦੇ ਆ ਨਿਆਣਿਆਂ ਨੂੰ, ਪੁੱਛਦੇ ਆ ਖਿਲਾ ਕੇ ਰਿਵਿਊ ਲੈਂਦੇ ਆ ਨਿਆਣਿਆਂ ਦੇ ਵੀ ਕਿੱਦਾਂ ਦੇ ਬਣੇ। ਲੋ ਜੀ, ਹੁਣ ਅਸੀਂ ਕਰਨ ਲੱਗੇ ਆ ਪਲੇਟਿੰਗ ਤਿਆਰ। ਪਲੇਟਿੰਗ ਲਾਉਣੀ ਆ ਨਿਆਣਿਆਂ ਲਈ। ਦਸ ਜਾਣੇ ਦਸ ਪਲੇਟਾਂ ਤਿਆਰ ਹੋ ਗਈਆਂ।
ਰੱਖ ਲੋ। ਰੋਜ਼ ਖਾਇਆ ਕਰੂੰਗਾ ਤੁਹਾਨੂੰ ਕੁਛ ਕੁਛ ਬਣਾ ਕੇ। ਖਾਈ ਕਰੋ। ਗਰਮੀਆਂ ਦਾ ਨਹੀਂ ਲੱਗ ਜਾਇਆ ਕਰਨਾ ਰੋਜ਼। ਕੋਈ ਨਾ, ਚੱਲ ਜਾ ਤੁਹਾਨੂੰ ਪੰਜ ਮਿੰਟ ਲੱਗਣੇ ਹੁਣ ਵਾਸਤੇ।
ਜ਼ਿਆਦਾ ਹੋਈ ਡੇਗੀ ਕੋਈ ਨਾ।
ਰਾਤ ਵਾਲਾ ਨਹਾਉਣਾ ਹੁਣੇ ਆਇਆ।
ਬਾਕੀ ਦਾ ਕਹਿੰਦਾ ਬਹਿ ਜਾ ਇੰਨੇ ਦੋ ਮਿੰਟ।
ਨਹੀਂ, ਉਹਨੇ ਨਹਾਉਣਾ ਦੱਸ ਮੈਨੂੰ। ਉਹ ਤਾਂ ਉਹਦੇ ਕੋ ਫੋਟੋ ਖਿੱਚਦੀ ਉੱਪਰ।
ਜਾ ਫੜਾਏ, ਭੱਜ ਕੇ ਆ ਜੀ ਫਿਰ।
ਕੋਠੇ ਪਰ।
ਜਾ ਸੁਣੋ।
ਉਹ ਜੋਤ ਕੋਠੇ ਪਰ ਤੇ ਫੋਟੋ ਖਿੱਚਦੀ ਫੋਨ ਲੈ ਕੇ, ਮੈਂ ਦੇਖੀ।
ਨਾ ਉੱਤੇ ਖੜੇ।
ਚੁੱਪ।
ਉਹ ਤਾਂ ਇਹਦਾ ਨਹਾਉਣਾ ਹੀ ਜ਼ਿਆਦਾ ਆਇਆ ਮੈਂ ਸਵੇਰੇ ਦਾ।
ਦਸ ਜਾਣੇ ਆ।
ਰੋਂਦਾ ਨਹੀਂ, ਰੋਂਦਾ ਤੂੰ ਕਰਦਾ ਹੁਣ। ਥੋੜੇ ਲੱਗ ਗਿਆ ਸੀ। ਕਰਦਾ ਰੋਂਦਾ ਹੁੰਦਾ ਆ ਵੀ ਜੋ ਰੋਂਦਾ ਹੁੰਦਾ ਹਾਂ ਕੱਲ ਬਿਮਾਰ ਹੋ ਗਿਆ ਹੈ। ਗਰਮੀ ਹੈ, ਗਰਮੀ ਬਹੁਤ। ਕਹਿ
ਸੌਸ।
ਇਹਨੇ ਵੀ ਵਿੱਚ ਨੂੰ ਲੱਗਣਾ ਤਾਂ ਬੋਲਣਾ।
ਹੋਰ ਕਿਆ। ਕੱਦੂ।
ਖਾ ਕੇ ਰਿਵਿਊ ਦਿਓ ਮੈਨੂੰ ਕਿਹੋ ਜਿਹੇ ਬਣੇ ਆ।
ਹਾਂ।
ਓ ਮੈਂ ਕਿਹਾ ਖਾ ਕੇ ਮੈਨੂੰ ਰਿਵਿਊ ਦੇ ਦਿਓ ਕਿਹੋ ਜਿਹੇ ਬਣੇ ਆ, ਠੀਕ ਆ?
ਵਧੀਆ।
ਆਹੋ, ਖਾ ਲਓ।
ਵਧੀਆ ਹੋਰ ਹੈ।
ਚੱਲ ਖਾ ਤਾਂ ਲੈ ਪਹਿਲਾਂ।
ਮੈਂ ਪੜ੍ਹਦੇ ਲੈ ਲਓ। ਲੈ ਲੈ। ਬਸ ਬਹਿ ਜਾਂਦਾ, ਉਹ ਨਿਕਲਣਾ ਨਹੀਂ ਕਿਸੇ ਘੜੀ ਤੇ। ਓਏ ਮੀਨਾ ਨੂੰ ਦੇ ਰਹੀ, ਮੈਨੂੰ ਨੂੰ ਦੇ ਰਹੀ।
ਤੇਰਾ ਨਾਮ ਕਿਆ ਹੈ? ਹੈ ਕਿਆ ਨਾਮ ਆ? ਹੈ ਵਧੀਆ ਬਣਿਆ, ਵਧੀਆ ਬਣਿਆ।
ਮੀਨਾ। ਐ ਕਰ ਦੋ ਸਾਰੇ, ਐ ਕਰੋ। ਦੱਸੋ ਇਹਨਾਂ ਤੇ ਐ ਕਰੋ, ਕਹਿੰਦੇ ਐ ਕਰ ਦੋ।
ਖਾ ਕੇ ਦੇਖੂੰਗੇ।
ਯੰਮੀ ਯੰਮੀ।
ਯਮੀ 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 ਆ।
ਅਭੀ ਜੋਤ ਤੇ ਖਾਏ ਨਹੀਂ ਹੋਏ ਵਿਚਾਰੇ।
ਨਹੀਂ ਖਾਂਦਾ।
ਵਧੀਆ ਬਣਿਆ ਹੈ ਅਭੀ ਜੋਤ?
ਦੱਸ ਦੇ ਪੁੱਤ।
ਹੁਣ ਆਪਾਂ ਨੇ ਬੱਚਿਆਂ ਨੂੰ ਤਾਂ ਦਹੀਂ ਭੱਲੇ ਖਿਲਾ ਦਿੱਤੇ ਆ ਅਤੇ ਉਹਨਾਂ ਦੇ ਰਿਵਿਊ ਵੀ ਲੈ ਲਿਆ ਅਤੇ ਉਹਨਾਂ ਨੂੰ ਵਧੀਆ ਲੱਗੇ ਆ, ਅਤੇ ਹੁਣ ਅਸੀਂ ਖੁਦ ਵੀ ਖਾ ਲਈਏ ਅਤੇ ਨਾਲੇ ਤੁਹਾਨੂੰ ਖਾ ਕੇ ਦੱਸਦੇ ਹਾਂ ਕਿੱਦਾਂ ਦੇ ਬਣੇ। ਠੀਕ ਹੈ ਜੀ, ਚਲੋ ਆਪਾਂ ਵੀ ਖਾਈਏ। ਉਹ ਜੀ ਆਪਣੇ ਆ ਗਏ ਦਹੀਂ ਭੱਲੇ ਇੱਧਰ, ਅਤੇ ਹੁਣ ਆਪਾਂ ਤੁਹਾਨੂੰ ਖਾ ਕੇ ਦੱਸਦੇ ਹਾਂ ਵੀ ਕਿੱਦਾਂ ਦੇ ਬਣੇ। ਆਪਾਂ ਨੇ ਨਿਆਣਿਆਂ ਦੇ ਰਿਵਿਊ ਵਿਊ ਤਾਂ ਲੈ ਲਏ, ਉਹ ਤਾਂ ਕਹਿੰਦੇ ਵਧੀਆ ਬਣੇ ਆ ਅਤੇ ਉਹਨਾਂ ਨੂੰ ਵਧੀਆ ਵੀ ਲੱਗੇ ਸਾਰਿਆਂ ਨੂੰ। ਠੀਕ ਹੈ ਜੀ, ਅਤੇ ਹੁਣ ਆਪਾਂ ਆਪ ਖਾ ਕੇ ਦੱਸਦੇ ਹਾਂ ਕਿੱਦਾਂ ਦੇ ਬਣੇ। ਲੋ ਜੀ, ਦਹੀਂ ਭੱਲੇ ਆਪਾਂ ਨੇ ਬਣਾ ਕੇ ਖੁਦ ਵੀ ਖਾ ਲਏ ਅਤੇ ਬੱਚਿਆਂ ਨੂੰ ਵੀ ਖਿਲਾਤੇ ਪਹਿਲਾਂ, ਅਤੇ ਬੱਚਿਆਂ ਦੇ ਰਿਵਿਊ ਵੀ ਲੈ ਲਏ ਅਤੇ ਬੱਚਿਆਂ ਦੇ ਰਿਵਿਊ ਆਏ ਵੀ ਬਹੁਤ ਘੈਂਟ ਘੈਂਟ ਆ, ਵਧੀਆ ਏ, ਅਤੇ ਬੱਚੇ ਕਹਿੰਦੇ ਵਧੀਆ ਬਣੇ ਆ ਦਹੀਂ ਭੱਲੇ ਅਤੇ ਖਾ ਕੇ ਖੁਸ਼ ਵੀ ਹੋਏ ਬਹੁਤ ਜ਼ਿਆਦਾ। ਅਤੇ ਬਾਕੀ ਹੁਣ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਅਤੇ ਹੋਰ ਵੀ ਘੈਂਟ ਘੈਂਟ ਵੀਡੀਓ ਦੇਖਣ ਲਈ, ਵਲੋਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਵੱਧ ਤੋਂ ਵੱਧ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਉਦੋਂ ਤੱਕ ਬਾਏ ਬਾਏ, ਟੇਕ ਕੇਅਰ, ਰੱਬ ਰਾਖਾ।